ਇਸ ਵੇਲੇ 8 ਵਜੇ ਦੇ ਕਰੀਬ ਚੰਡੀਗੜ੍ਹ ਤੋਂ ਫਿਰੋਜ਼ਪੁਰ ਜਾ ਰਹੀ ਪੰਜਾਬ ਰੋਡਵੇਜ਼ ਦੀ ਸਰਕਾਰੀ ਬੱਸ ਸਮਰਾਲਾ ਵਿੱਚ ਦਾਖਲ ਹੋਣ ਸਮੇ ਮਾਛੀਵਾੜਾ ਰੋਡ ਤੇ ਪਲਟੀ ਕੰਡਕਟਰ ਦੇ ਦੱਸਣ ਮੁਤਾਬਕ ਇਹ ਹਾਦਸਾ ਬੱਸ ਦੇ ਡਰਾਈਵਰ ਦੇ ਸਾਈਡ ਫੱਟਾ ਟੁੱਟਣ ਕਾਰਨ ਵਾਪਰਿਆ ਇਸ ਬੱਸ ਦੇ ਵਿੱਚ 35 ਦੇ ਕਰੀਬ ਸਵਾਰੀਆਂ ਸਨ ਤੇ ਸਵਾਰੀਆਂ ਦੇ ਮਾਮੂਲੀ ਸੱਟਾਂ ਵੱਜੀਆਂ ਜਿਨ੍ਹਾਂ ਦੇ ਵਿੱਚੋਂ 3 ਸਵਾਰੀਆਂ ਨੂੰ ਸਮਰਾਲਾ ਹਸਪਤਾਲ ਵਿੱਚ ਮੋਢੀ ਸਹਾਇਤਾ ਦੇ ਲਈ ਪਹੁੰਚਾਇਆ ਗਿਆ ਡਾਕਟਰ ਵੱਲੋਂ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਜੋ ਸਮਰਾਲਾ ਹਸਪਤਾਲ ਵਿੱਚ ਸਵਾਰੀਆਂ ਪਹੁੰਚੀਆਂ ਨੇ ਉਹ ਬਿਲਕੁਲ ਠੀਕ ਠਾਕ ਨੇ ਤੇ ਉਹਨਾਂ ਦੇ ਮਾਮੂਲੀ ਸੱਟਾਂ ਲੱਗੀਆਂ ਨੇ ਚੰਡੀਗੜ੍ਹੋਂ ਆਪਣੀ ਬੱਸ ਸਾਰੀ ਫਰੋਹੇ ਪਰ ਜਾਣੀ ਸੀ ਜਦੋਂ ਇਹ ਗੱਡੀ ਇੱਥੋਂ ਮਤਲਬ ਸਮਰਾਲਾ ਬੱਸ ਸਟੈਂਡ ਇੰਟਰ ਹੋਣ ਵਾਸਤੇ ਨਵਾਈਡਰ ਤੋਂ ਸ਼ੁਰੂ ਹੋਇਆ ਉੱਥੋਂ ਕਿਆ ਜੰਪ ਸੀ ਮੜੇ ਕੀ ਜੰਪ ਦੇ ਵਿੱਚ ਗੱਡੀ ਲੱਗੀ ਆ ਅਗਲੇ ਡਰਾਈਵਰ ਸਾਈਡ ਦੇ ਪੱਟੇ ਟੁੱਟ ਕੇ ਗੱਡੀ ਕੰਟਰੋਲ ਤੋਂ ਬਾਹਰ ਹੋ ਗਈ ਦਾ ਥੋੜਾ ਜਿਹਾ ਅੱਗੇ ਆ ਕੇ ਡਵਾਈਡਰ ਦੇ ਨਾਲ ਵਾਚੀ ਗੱਡੀ ਪਲਟ ਗਈ ਹੈ ਤੇ ਕਿੰਨੀਆਂ ਸਵਾਰੀਆਂ ਸੀ ਸਵਾਰੀਆਂ ਸੀਗੇ ਲਗਭਗ 35-40 ਸਵਾਰੀਆਂ ਸੀਗੇ ਔਰ ਤਕਰੀਬਨ ਸਾਰੇ ਠੀਕ ਨੇ ਮਾਈਨਰ ਸੱਟਾਂ ਸੀਗੀਆਂ ਸਾਰੇ ਬਚਾਉਗੇ ਤੇ ਕਿੱਥੋਂ ਕਿੱਥੇ ਜਾ ਰਹੀ ਸੀ ਬੱਸ ਇਹ ਗੱਡੀ ਚੰਡੀਗੜ੍ਹ ਤੋਂ ਕੋਰੋਈਪੁਰ ਜਾ ਰਹੀ ਸੀ ਈ ਲੱਗਦਾ ਵੀ ਨੀਂਦ ਆਨ ਕਰਕੇ ਨਹੀਂ ਸਰ ਅਗਲੇ ਪਾਸੇ ਨਾ ਜਿਹਦੇ ਥੱਲੇ सਸਪੈਂਸ਼ਨ ਦੇ ਵਿੱਚ ਪਟੇ ਹੁੰਦੇ ਆ ਜੀ ਉਹ ਪਟਾ ਟੁੱਟ ਗਿਆ ਜੀ ਉਹਦੇ ਪਟਾ ਟੁੱਟਣ ਕਰਕੇ ਡਰਾਈਵਰ ਦੇ ਮਤਲਬ ਸਟੀering ਫ੍ਰੀ ਹੋ ਜਾਂਦਾ ਜੀ ਔਰ ਕੰਟਰੋਲ ਖਤਮ ਹੋਣ ਤੋਂ ਬਾਅਦ ਉਹ ਗੱਡੀ ਡਵਾਈਡਰ ਨਾਲ ਵਾਚੀ ਤੇ ਜਿਹੜੇ ਸਵਾਰੀਆਂ ਕਿੰਨੀਆਂ ਗੇੜੇ ਵਿੱਚ ਨਹੀਂ ਸਵਾਰੀਆਂ ਇੱਕ ਕੁੜੀ ਨੂੰ ਥੋੜੀ ਜਿਹੀ ਝੋਟ ਲੱਗੀ ਸੀਗੀ ਲਗਭਗ ਸਾਰੇ ਸੇਫ ਨੇ ਜੀ ਸਾਰੇ ਵਧੀਆ ਠੀਕ ਠਾਕ ਨੇ ਸਾਰੇ ਤੁਰ ਫਿਰ ਕੇ ਗਏ ਨੇ ਜੀ ਉਹ ਕੁੜੀ ਨੂੰ ਐਂਬੂਲੈਂਸ ਵਾਲਾ ਹਸਪਤਾਲ ਲੈ ਗਿਆ ਬਾਕੀ ਸਵਾਰੀਆਂ ਨੂੰ ਬਾਕੀ ਸਵਾਰੀਆਂ ਜਿਹੜੀਆਂ ਉਹ ਦੂਜੀ ਗੱਡੀ ਆਈ ਸੀ ਉਹਨਾਂ ਦੇ ਕਢਾ ਕੇ ਉਹਨਾਂ ਨੂੰ ਉਹਦੀ ਮੰਜ਼ਿਲ ਤੱਕ ਪਹੁੰਚ ਲਿਆ ਮੇਰਾ ਨਾਮ ଶਿਸ਼ੇਸ਼ ਕੁਮਾਰ ਜੀ ਮੈਂ ਸਮਰਾਲਾ ਐਂਬੂਲੈਂਸ ਸਾਡੀ ਸਮਰਾਲੇ ਤੋਂ ਪ੍ਰਾਈਵੇਟ ਐਂਬੂਲੈਂਸ ਹੈ ਜੀ ਆਪਣੀ ਤੇ 84 ਸਹਾ ਹੋਇਆ ਜਿਹੜਾ ਹੋਇਆ ਇਹ ਜੀ বাস ਆ ਰਹੀ ਸੀਗੀ ਚੰਡੀਗੜ੍ਹ ਸਾਈਡ ਤੋਂ ਸੰਦਾਲੇ ਵੱਲ ਤੇ ਬਾਈਪਾਸ ਦੇ ਉੱਪਰ ਇਹਦਾ ਐਕਸੀਡੈਂਟ ਹੋਇਆ ਬਸ ਪਲਟ ਗਈ ਸੀ ਜੀ ਤੇ ਕਿੰਨੀਆਂ ਸਵਾਰੀਆਂ ਸੀਗੀਆਂ ਜਿਹੜੀਆਂ ਹੈਗੀਆਂ ਵੇਖਦਾ ਸਵਾਰੀਆਂ ਦਾ ਤਾਂ ਜੀ ਮੈਨੂੰ ਕਲੀਅਰ ਪਤਾ ਨਹੀਂ ਹੈਗਾ ਜਿਹੜੀਆਂ ਮੈਂ ਯਾਨੀ ਕਿ ਮੈਨੂੰ ਆਪਣੇ ਮੁੰਡਾ ਆਪਣੇ ਨਗਰ ਕੌਸ਼ਲ ਦੇ ਵਿੱਚੋਂ ਮੁਲਾਜ਼ਮਾ ਪਰਚੀ ਕੱਢਦਾ ਨੋਵੀ ਉਹਦਾ ਫੋਨ ਆਇਆ ਜੀ ਕਹਿੰਦੇ ਵੀ ਬਸ ਪਲਟ ਗਈ ਮੈਂ ਉਸੇ ਟਾਈਮੇ ਚਲੇ ਗਿਆ ਮੈਂ ਉੱਥੇ ਦੇ ਨਹੀਂ ਦੇਖਿਆ ਵੀ ਕੌਣ ਹੈ ਮੈਂ ਉਸੇ ਟਾਈਮੇ ਜਿਹੜੇ ਪੇਸ਼ੈਂਟ ਸੀਗੇ ਦੋ ਪੇਸ਼ੈਂਟ ਸੀ ਜਿਆਦਾ ਸਿੱਖ ਜੀ ਉਹਨਾਂ ਨੂੰ ਮੈਂ ਸਿਵਲ ਹਸਪੀਟਲ ਸਮਰਾਲੇ ਲਿਆਇਆ ਜੀ ਤੇ ਬਾਕੀ ਪੇਸ਼ੈਂਟ ਸੀਗੇ ਜੀ ਬਾਕੀ ਪੇਸ਼ੈਂਟ ਸਿੱਨੇ ਠੀਕ ਜਿਹੜੇ ਤੇ ਲੈਂਦੇ ਨੇ ਉਹ ਉਹਨਾਂ ਦੀ ਹਾਲਤ ਕੰਮ ਨੇ ਉਹਨਾਂ ਦੇ ਇੱਕ ਪੇਸ਼ੈਂਟ ਹੈਗਾ ਥੋੜਾ ਜੀ ਤੇ ਇੱਕ ਪੇਸ਼ੈਂਟ ਠੀਕ ਆ ਜੀ ਕਿੰਨੇ ਵਜੇ ਹਾਸਲ ਇਹ ਤਕਰੀਬਨ 8 ਵਜੇ ਦਾ ਟਾਈਮ ਸੀਗਾ ਜੀ ਮੇਰਾ ਨਾਮ ਪਿੱਪਲ ਸਿੰਘ ਹੈ ਜੀ ਕਿੱਥੋਂ ਕਿੱਥੇ ਜਾ ਰਹੇ ਸੀ ਅਸੀਂ ਚੰਡੀਗੜ੍ਹ ਤੋਂ ਮੋਗੇ ਜਾ ਰਹੇ ਸੀ ਜੀ ਕੀ ਹੋਇਆ ਕੀ ਹਾਸਲ ਤੇ ਰਸਤੇ 'ਚ ਬੱਸ ਦਾ ਐਕਸਲ ਥੱਲੇ ਟੁੱਟ ਗਿਆ ਜੀ ਤੇ ਉਹਦੇ ਕਰਕੇ ਬੱਸ ਮਦਰ ਆਪਣਾ ਬੈਲੈਂਸ ਖੋ ਲਿਆ ਤੇ ਡਰਾਈਵਰ ਨੇ ਤਾਂ ਕਾਫੀ ਕੋਸ਼ਿਸ਼ ਕੀਤੀ ਲੇਕਿਨ ਨਹੀਂ ਸੰਭਲ ਪਾਏ ਤੋਂ ਬੱਸ ਸੱਪੜੀ ਮਾਰ ਗਿਆ ਉਹਦੇ ਵਿੱਚ ਜਿੰਨੀਆਂ ਸਵਾਰੀਆਂ ਸੀ ਤਕਰੀਬਨ ਇੱਕ ਦੂਜੇ ਦੇ ਉੱਤੇ ਡਿੱਗੀਆਂ ਤੇ ਪ੍ਰਮਾਤਮਾ ਨਾਲੋਂ ਬਹੁਤ ਬਚਾਅ ਹੋ ਗਿਆ ਵਧੀਆ ਮਿੱਤਰੋ ਕਿ ਕਿਸੇ ਨੂੰ ਮੇਜਰ ਛੱਟ ਨਹੀਂ ਆਈ ਵੀ ਨਾਰਮਲ ਇੱਕ ਦੂਜੇ ਦੇ ਉੱਤੇ ਕਰਕੇ ਦੱਬਣ ਕਰਕੇ ਜਿਹੜੀਆਂ ਦੋ ਹਸਪੀਟਲ ਆਈਆਂ ਲੇਡੀਜ਼ ਉਹ ਵੀ ਸੇਫ ਨੇ ਮਿੱਤਰੋ ਉਹਨਾਂ ਨੂੰ ਇੰਨੀ ਜ਼ਿਆਦੀ ਛੱਟ ਨਹੀਂ ਮਿੱਤਰੋ ਠੀਕ ਨੇ ਬਿਲਕੁਲ ਕੋਈ ਘੋਰੋਂ ਦੀ ਗੱਲ ਨਹੀਂ ਜੀ ਇਹ ਜਿਹੜਾ ਹਾਦਸਾ ਹੋਇਆ ਬੱਸ ਦੇ ਪਰਦੇ ਟੁੱਟੇ ਕਰਨ ਹਾਂਜੀ ਬੱਸ ਦੇ ਥੱਲੇ ਉਹੀ ਦੱਸਦੇ ਆ ਜੀ ਕਿਨੇ ਟ੍ਰੈਨ ਨੇ ਕਿੰਨੇ ਵਜੇ ਦੀ ਘਟਨਾ ਹੈ ਅੰਤ ਤੱਕ ਨਹੀਂ ਅੱਧਾ ਮਤਲਬ 8 8 ਦੇ ਕਰੀਬ ਹੈ 8 ਤੋਂ 8 ਦੇ ਵਿੱਚ ਵਿੱਚ ਇਹ ਹੋਈ ਹੈ ਜੀ ਕਟਰੀ ਸੋ ਮਨਨ ਦਾ ਕੁਪਰ ਭਕਰ ਪੰਡੇ ਆ ਜੋ ਤੀਹ ਹਸਾ ਹੋਏ ਆਸਾ ਹੋਏ ਤੁਹਾਡੇ ਕੋਲ ਜਿਹੜੇ ਪੇਸ਼ੈਂਟ ਆਏ ਸੀ ਕਿੰਨੇ ਬਿਲਕੁਲ ਤਿੰਨ ਪੇਸ਼ੈਂਟ ਆਏ ਆ ਸੁਣਨ ਚਾਹਿਆ ਕਿ ਕੋਈ ਨੀਅਰਬਾਈਕ ਐਕਸੀਡੈਂਟ ਹੋਇਆ ਜਿਹਦੇ ਚ ਬੱਸ ਪਲਟ ਗਈ ਸੀ ਤਿੰਨ ਪੇਸ਼ੈਂਟ ਆਏ ਆ ਗਿਆ ਜਿਨ੍ਹਾਂ ਦਾ ਨਾਮ ਹੈਗਾ ਇੱਕ ਮਨਜਿੰਦਰ ਕੌਰ ਇੱਕ ਜਸਵਿੰਦਰ ਕੌਰ एक के एक कम प्रीफिगरियर है ना पेशेंट जिन्हें अपने स्टेपल ने उन्हें देख लेता गया कि अब दवाइयां दे देते हैं कोई बिल्कुल रैपर वगैरह की नहीं नहीं कोई रैपर नहीं, तो नहीं थी पेशेंट, पेशेंट नहीं, नहीं नहीं बिल्कुल ठीक है बचाओ